ਹਾਂਜੀ ਜੀ, ਸਤਿ ਸ਼੍ਰੀ ਅਕਾਲ ਭੈਣੋ, ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ Gurtaj kaur ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਜੀ। ਤੇ ਭੈਣੋ, ਅੱਜ ਵਾਲੀ ਵੀਡੀਓ ਬਹੁਤ ਪਿਆਰੀ ਆ। ਜਿਵੇਂ ਕਿ ਤੁਸੀਂ ਵੀਡੀਓ ਦੀ ਸਟਾਰਟਿੰਗ ਤੇ ਦੇਖ ਰਹੇ ਹੋ ਕਿ ਇਹ ਆਟਾ ਆ ਜੀ, ਜਿਹਦੇ ਨਾਲ ਆਪਾਂ ਰੋਟੀ ਬਣਾਉਂਦੇ ਆ। ਠੀਕ ਹੈ ਜੀ, ਕਣਕ ਦਾ ਆਟਾ ਆ। ਤੇ ਤੁਸੀਂ ਦੇਖ ਰਹੇ ਹੋਣੇ ਆ ਕਿ ਅੱਜ ਆਟੇ ਦੇ ਨਾਲ ਆਪਾਂ ਕਿਹੜੀ ਟ੍ਰਿਕ ਕਰਾਂਗੇ। ਤੇ ਹਾਂਜੀ ਭੈਣੋ, ਅੱਜ ਆਟੇ ਦੇ ਨਾਲ ਅਸੀਂ ਤੁਹਾਨੂੰ ਬਹੁਤ ਕਮਾਲ ਦੀ ਟ੍ਰਿਕ ਦੱਸਾਂਗੇ। ਤੇ ਸਾਰੀਆਂ ਭੈਣਾਂ ਰੋਟੀ ਬਣਾਉਂਦੀਆਂ ਨੇ ਆਟੇ ਦੀ, ਪਰ ਅੱਜ ਤੁਹਾਨੂੰ ਆਟੇ ਦੇ ਨਾਲ ਆਪਾਂ ਕਿਚਨ ਦੀ ਬਹੁਤ ਪਿਆਰੀ ਇੱਕ ਟ੍ਰਿਕ ਦੱਸਾਂਗੇ, ਜਿਹਦੇ ਨਾਲ ਤੁਸੀਂ ਆਪਣੀ ਕਲੀਨਿੰਗ ਜਿਹੜੀ ਆ ਆਟੇ ਦੇ ਨਾਲ ਕਰ ਸਕਦੇ ਹੋ। ਤੇ ਚਲੋ ਜੀ, ਮੈਂ ਤੁਸੀਂ ਇਹ ਵੀ ਦੇਖ ਰਹੇ ਹੋਣੇ ਆ ਕਿ ਮੈਂ ਸਿੰਕ ਦੇ ਲਾਗੇ ਹੀ ਆਟਾ ਰੱਖਿਆ ਹੋਇਆ। ਤੇ ਭੈਣੋ, ਇਹ ਨਾ ਬਹੁਤ ਵਧੀਆ ਇੱਕ ਟ੍ਰਿਕ ਆ ਤੇ ਮੈਂ ਸੋਚਿਆ ਤੁਹਾਡੇ ਨਾਲ ਵੀ ਸ਼ੇਅਰ ਕਰ ਦਿੰਨੀ ਆ। ਹਾਂਜੀ ਜੀ, ਤੇ ਸਭ ਤੋਂ ਪਹਿਲਾਂ ਆਪਾਂ ਇਵੇਂ ਦੀ ਇੱਕ ਕਟੋਰੀ ਲੈ ਲਈ ਆ ਜੀ। ਤੇ ਕੈਮਰਾ ਆਪਾਂ ਥੋੜਾ ਜਿਹਾ ਸੈੱਟ ਕਰ ਲੈਂਦੇ ਹਾਂ ਜਿਹਦੇ ਵਿੱਚ ਤੁਹਾਨੂੰ ਪ੍ਰੋਪਰ ਨਜ਼ਰ ਆਵੇ। ਤੇ ਭੈਣੋ, ਇਹ ਸਾਰਾ ਜਿਹੜਾ ਆਟਾ ਹੈ ਮੈਂ ਇਹਦੇ ਵਿੱਚ ਪਾ ਲੂੰਗੀ। ਠੀਕ ਹੈ ਜੀ, ਇਹਦੇ ਵਿੱਚ ਮੈਂ ਆਟਾ ਪਾ ਲਿਆ। ਆਟੇ ਦੇ ਨਾਲ ਅੱਜ ਮੈਂ ਤਾਂ ਸਫਾਈ ਕਰਨ ਲੱਗੀ ਹਾਂ ਕਿਉਂਕਿ ਤੁਸੀਂ ਦੇਖਿਆ ਹੋਣਾ ਕਿ ਅਸੀਂ ਕਾਫੀ ਵਾਰ ਜਿਹੜਾ ਇਹ ਸਿੰਕ ਆ ਕਲੀਨ ਕੀਤਾ ਆ। ਦੇਖੋ ਕਿੰਨਾ ਗੰਦਾ ਹੋ ਗਿਆ ਹਨਾ, ਲੱਗਦਾ ਹੀ ਨਹੀਂ ਕਿ ਡੇਲੀ ਤਿੰਨ ਚਾਰ ਵਾਰੀ ਕਲੀਨ ਹੁੰਦਾ ਹੋਊਗਾ ਦਿਨ 'ਚ। ਤੇ ਇਹ ਕਲੀਨ ਹੋਣ ਦੇ ਬਾਅਦ ਫਿਰ ਉਵੇਂ ਦਾ ਹੀ ਹੋ ਜਾਂਦਾ ਹਨਾ। ਤੇ ਇਹਦੇ ਨਾਲ ਇਹ ਆ ਕਿ ਕਾਫੀ ਟਾਈਮ ਜਿਹੜਾ ਇਹ ਨਿਕਲ ਜਾਂਦਾ ਸਿੰਕ। ਜੇ ਤੁਸੀਂ ਇੱਕ ਦੋ ਦਿਨ ਨਹੀਂ ਵੀ ਘੁੱਟ ਕੇ ਸਾਫ਼ ਕਰਦੇ ਤਾਂ ਤੁਹਾਡਾ ਸਿੰਕ ਜਿਹੜਾ ਉਹ ਗੰਦਾ ਨਹੀਂ ਜ਼ਿਆਦਾ ਲੱਗਦਾ। ਆਹ ਦੇਖੋ, ਜਿੱਦਾਂ ਨਾ ਇਹਦੀਆਂ ਸਾਈਡਸ ਵਗੈਰਾ ਬਹੁਤ ਗੰਦੀਆਂ ਹੋਈਆਂ, ਦੇਖੋ ਕਿੰਨੀਆਂ ਗੰਦੀਆਂ ਹੋ ਜਾਂਦੀਆਂ ਨਾ। ਤੇ ਇਹ ਜਿਹੜੇ ਧੋ ਕੇ ਤੇ ਫਿਰ ਦਾਗ ਜਿਹੜੇ ਇਦਾਂ ਹੀ ਰਹਿ ਜਾਂਦੇ ਆ, ਦੇਖੋ ਹਨਾ। ਤੇ ਇਹ ਪਤਾ ਹੀ ਨਹੀਂ ਲੱਗਦਾ ਕਿ ਇੰਨੀ ਸਫਾਈ ਕਰਨ ਦੇ ਬਾਵਜੂਦ ਵੀ ਇਹ ਸਿੰਕ ਗੰਦਾ ਗੰਦਾ, ਪਾਣੀ ਦੇ ਦਾਗ, ਤੇ ਨਵਾਂ ਹੀ ਸਿੰਕ ਭਾਵੇਂ ਲੱਗਾ ਹੋਵੇ ਪਰ ਪੁਰਾਣਾ ਹੀ ਲੱਗਦਾ ਹੈ ਹਨਾ। ਤੇ ਚਲੋ ਮੈਂ ਤੁਹਾਨੂੰ ਦੱਸਦੀ ਹਾਂ, ਇਹ ਟ੍ਰਿਕ ਦੇ ਨਾਲ ਨਾ ਮੇਰੀ ਕਾਫੀ ਹੈਲਪ ਹੋਈ ਹੈ ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰ ਦਿੰਦੀ ਹਾਂ। ਤੇ ਜੀ ਇਹਦੇ ਵਿੱਚ ਮੈਂ ਪਾ ਲਿਆ ਜੀ ਆਟਾ। ਤੇ ਇਹਦੇ ਵਿੱਚ ਭੈਣੋ ਮੈਂ ਪਾਉਣ ਲੱਗੀ ਹਾਂ ਇੱਕ ਹੋਰ ਚੀਜ਼, ਮਿੱਠਾ ਸੋਡਾ। ਠੀਕ ਹੈ ਜੀ, ਮੈਂ ਇਹਦੇ ਵਿੱਚ ਪਾਵਾਂਗੀ ਮਿੱਠਾ ਸੋਡਾ। ਠੀਕ ਹੈ ਜੀ, ਆਟੇ ਦੇ ਵਿੱਚ ਮਿੱਠਾ ਸੋਡਾ ਜਿਹੜਾ ਅਸੀਂ ਮਿਕਸ ਕਰ ਲਿਆ। ਹਾਂਜੀ ਜੀ, ਆਟੇ ਦੇ ਵਿੱਚ ਮਿੱਠਾ ਸੋਡਾ ਐਡ ਕਰ ਲਿਆ। ਇੱਕ ਚਮਚ ਭੈਣੋ ਮੈਂ ਇੱਥੇ ਐਡ ਕਰੂੰਗੀ। ਇਹ ਆ ਜੀ ਸਰਫ, ਕੱਪੜੇ ਧੋਣ ਵਾਲੀ ਸਰਫ। ਤੁਸੀਂ ਜਿਹੜੀ ਵੀ ਤੁਹਾਡੇ ਕੋਲ ਹੈਗੀ ਆ ਤੁਸੀਂ ਲੈ ਲੈਣੀ ਆ। ਇਹਨਾਂ ਆਪਾਂ ਸਾਰੀਆਂ ਚੀਜ਼ਾਂ ਨੂੰ ਕਰ ਲੈਣਾ ਆ ਜੀ ਮਿਕਸ।
ਠੀਕ ਹੈ ਜੀ, ਇਹਨਾਂ ਤਿੰਨਾਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲੈਣਾ। ਦੇਖੋ, ਤਿੰਨੇ ਚੀਜ਼ਾਂ ਸਾਡੀ ਕਿਚਨ ਦੇ ਵਿੱਚ ਅਵੇਲੇਬਲ ਹੁੰਦੀਆਂ ਹੀ ਨੇ, ਕੋਈ ਵੀ ਚੀਜ਼ ਆਪਾਂ ਜਿਹੜੀ ਆ ਉਹ ਬਾਹਰੋਂ ਨਹੀਂ ਲਈ। ਠੀਕ ਹੈ ਭੈਣੋ, ਤੇ ਹੁਣ ਆਪਾਂ ਇਹਨੂੰ ਵਰਤਣਾ ਕਿੱਦਾਂ ਆ, ਤੁਹਾਨੂੰ ਮੈਂ ਦੱਸਦੀ ਆ। ਸ਼ਿੰਕ ਨੂੰ ਤੁਸੀਂ ਖਾਲੀ ਆ ਬਿਲਕੁਲ, ਦੇਖੋ ਕਿੰਨਾ ਗੰਦਾ ਆ ਹਨਾ, ਸਾਰਾ ਸ਼ਿੰਕ ਤੁਹਾਡਾ ਖਾਲੀ ਆ। ਤੇ ਹੁਣ ਆਪਾਂ ਇਹਨੂੰ ਕੀ ਕਰਾਂਗੇ, ਥੋੜਾ ਜਿਹਾ ਨਾ ਇਹਨੂੰ ਆਪਾਂ ਸੁਕਾਵਾਂਗੇ ਸ਼ਿੰਕ ਨੂੰ। ਠੀਕ ਹੈ ਜੀ, ਇਹ ਟ੍ਰਿਕ ਜਿਹੜੀ ਹੈ ਨਾ, ਇਹ ਆਪਾਂ ਗਿੱਲੇ ਦੇ ਵਿੱਚ ਹੀ ਨਹੀਂ ਕਰਨੀ ਹੈਗੀ, ਥੋੜਾ ਜਿਹਾ ਆਪਾਂ ਸ਼ਿੰਕ ਨੂੰ ਸੁਕਾ ਲਵਾਂਗੇ। ਠੀਕ ਹੈ ਜੀ, ਇਸ ਤਰ੍ਹਾਂ ਕਰਕੇ। ਤੇ ਤੁਸੀਂ ਭੈਣੋ ਇਹ ਜਿਹੜੀ ਟ੍ਰਿਕ ਆ, ਇਹ ਤੁਸੀਂ ਰਾਤ ਨੂੰ ਸੌਣ ਲੱਗਿਆ ਜਦੋਂ ਆਪਾਂ ਸਾਰੇ ਬਰਤਨ ਕਰ ਲੈਂਦੇ ਆ ਹਨਾ ਸਾਫ਼, ਤੇ ਸ਼ਿੰਕ ਦੀ ਨਹੀਂ ਜ਼ਰੂਰਤ ਪੈਂਦੀ, ਤੁਸੀਂ ਉਸ ਟਾਈਮ ਤੇ ਵੀ ਕਰ ਸਕਦੇ ਹੋ, ਤੁਸੀਂ ਦਿਨ ਟਾਈਮ ਤੇ ਵੀ ਕਰ ਸਕਦੇ ਹੋ। ਬਸ ਸ਼ਿੰਕ ਨੂੰ ਥੋੜਾ ਜਿਹਾ ਸੁਕਾ ਲਓ। ਤੇ ਮੈਂ ਇੱਕ ਕੱਪੜੇ ਦੇ ਨਾਲ ਸ਼ਿੰਕ ਨੂੰ ਚੰਗੀ ਤਰ੍ਹਾਂ ਸੁਕਾ ਲਿਆ। ਹਾਂਜੀ ਜੀ, ਇਹ ਤਿੰਨੇ ਚੀਜ਼ਾਂ ਨੂੰ ਮਿਲਾ ਕੇ ਮੈਂ ਚੰਗੀ ਤਰ੍ਹਾਂ ਹੁਣ ਇਹਦੇ ਵਿੱਚ ਜਿਹੜਾ ਆ ਇਸ ਤਰ੍ਹਾਂ ਕਰਕੇ ਇਹਨੂੰ ਖਿਲਾਰ ਦੇਵਾਂਗੀ। ਠੀਕ ਹੈ ਜੀ, ਚੰਗੀ ਤਰ੍ਹਾਂ ਆਪਾਂ ਇਹਨੂੰ ਖਿਲਾਰਾਂਗੇ। ਤੁਸੀਂ ਵੇਖਿਓ ਭੈਣੋ, ਇਸ ਟ੍ਰਿਕ ਦੇ ਨਾਲ ਜੇ ਤੁਸੀਂ ਇੱਕ ਵਾਰੀ ਕਲੀਨ ਕਰ ਲਿਆ ਨਾ ਸ਼ਿੰਕ, ਤਾਂ ਤੁਸੀਂ ਖੁਦ ਕਹਿਣਾ ਹੈ ਕਿ ਬਹੁਤ ਵਧੀਆ ਟ੍ਰਿਕ ਦੱਸੀ ਆ, ਕਿਉਂਕਿ ਆਹ ਸਾਈਡਸ ਤੇ ਬਹੁਤ ਜ਼ਿਆਦਾ ਹੀ ਗੰਦੀਆਂ ਹੋ ਜਾਂਦੀਆਂ ਨੇ। ਪਤਾ ਨਹੀਂ ਕੀ ਅਸੀਂ ਇੰਨੀ ਵਾਰ ਦਿਨ 'ਚ ਇਹਨੂੰ ਸਾਫ਼ ਕਰਦੇ ਹਾਂ, ਪਰ ਫਿਰ ਵੀ ਇਹ ਬਹੁਤ ਜ਼ਿਆਦਾ ਖਰਾਬ ਹੋ ਜਾਂਦੀਆਂ। ਤੇ ਸ਼ਿੰਕ ਜਿਹੜਾ ਨਾ ਉਹ ਬੜਾ ਹੀ ਖਰਾਬ ਜਿਹਾ ਲੱਗਦਾ ਆ, ਲੱਗਦਾ ਹੀ ਨਹੀਂ ਕਿ ਕਲੀਨ ਕੀਤਾ। ਕਈ ਵਾਰ ਸਾਫ਼ ਕਰਕੇ ਇਹਨੂੰ ਸਾਫ਼ ਕਰਕੇ ਜਾਂਦੇ ਆ, ਥੋੜੀ ਬਾਅਦ ਇਹ ਫਿਰ ਧੁੰਦਲਾ ਧੁੰਦਲਾ ਜਿਹਾ, ਪਾਣੀ ਦੇ ਦਾਗ ਹਨਾ, ਤੇ ਇਵੇਂ ਦਾ ਨਜ਼ਰ ਆਉਣ ਲੱਗ ਜਾਂਦਾ ਕਿ ਜਿਵੇਂ ਅਸੀਂ ਇਹਨੂੰ ਸਾਫ਼ ਹੀ ਨਹੀਂ ਕੀਤਾ। ਤੇ ਮੈਂ ਅੱਜ ਕਿਚਨ ਦੀ ਕਲੀਨਿੰਗ ਜਿਹੜੀ ਕਰਨੀ ਸੀ, ਤੇ ਮੈਂ ਸੋਚਿਆ ਕਿਉਂ ਨਾ ਪਹਿਲਾਂ ਸ਼ਿੰਕ ਨੂੰ ਹੀ ਕਲੀਨ ਕਰਦੇ ਆ। ਹਾਂਜੀ ਜੀ, ਇਸੇ ਤਰੀਕੇ ਦੇ ਨਾਲ ਤੁਸੀਂ ਚੰਗੀ ਤਰ੍ਹਾਂ ਜਿਹੜਾ ਹੈ ਉਹ ਪਾ ਲੈਣਾ ਜੀ। ਬਸ ਇਸ ਹਿਸਾਬ ਨਾਲ ਤੁਸੀਂ ਇਹਨੂੰ ਪਾਉਣਾ ਕਿ ਜਿਹੜਾ ਤੁਹਾਡੇ ਸ਼ਿੰਕ ਤੇ ਚੰਗੀ ਤਰ੍ਹਾਂ ਪੈ ਜਾਵੇ। ਹੁਣ ਜਿਵੇਂ ਮੇਰਾ ਦੂਸਰਾ ਵੀ ਸ਼ਿੰਕ ਆ, ਤੇ ਉਹਦੇ ਵਿੱਚ ਮੈਂ ਬਾਅਦ ਵਿੱਚ ਕਰਾਂਗੀ, ਤੁਹਾਨੂੰ ਮੈਂ ਇੱਕ ਸ਼ਿੰਕ ਸਾਫ਼ ਕਰਕੇ ਜਿਹੜਾ ਉਹ ਦੱਸਾਂਗੀ। ਤੇ ਇਹਨੂੰ ਆਪਾਂ ਇਸ ਤਰ੍ਹਾਂ ਖਿਲਾਰ ਦੇਣਾ ਹੈ ਚੰਗੀ ਤਰ੍ਹਾਂ। ਠੀਕ ਹੈ ਜੀ। ਤੇ ਭੈਣੋ, ਕੱਲੀਆਂ ਆਟੇ ਦੇ ਨਾਲ ਰੋਟੀਆਂ ਹੀ ਨਹੀਂ ਬਣਦੀਆਂ, ਦੇਖਿਓ ਸ਼ਿੰਕ ਕਿੰਨਾ ਲਿਸ਼ਕਦਾ ਹੈ ਤੇ ਸ਼ਿੰਕ ਸਾਡਾ ਕਿੰਨਾ ਜ਼ਿਆਦਾ ਸਾਫ਼ ਹੋ ਜਾਂਦਾ। ਉਸ ਤੋਂ ਬਾਅਦ ਤੁਸੀਂ ਆਹ ਵਾਲਾ ਜਿਹੜਾ ਸਕਰਬਰ ਦੀ ਸਾਈਡ ਆ ਗ੍ਰੀਨ ਵਾਲੀ, ਇਹ ਵਾਲੀ ਤੁਸੀਂ ਲੈਣੀ ਆ ਜੀ। ਇਹਨੂੰ ਤੁਸੀਂ ਹੁਣ ਕੀ ਕਰਨਾ, ਇਸ ਤਰ੍ਹਾਂ ਘੁੱਟ ਕੇ ਇਹ ਸਾਰਾ ਮਿਸ਼ਰਣ ਜਿਹੜਾ ਹੈ ਇਹਨੂੰ ਤੁਸੀਂ ਡਿੱਗਣ ਨਹੀਂ ਦੇਣਾ, ਬਸ ਇਸ ਤਰ੍ਹਾਂ ਨਾਲ ਨਾਲ ਇਸ ਤਰ੍ਹਾਂ ਕਰਕੇ, ਵੀਡੀਓ ਦੇ ਵਿੱਚ ਤੁਹਾਨੂੰ ਨਜ਼ਰ ਆ ਹੀ ਰਿਹਾ ਹੋਣਾ, ਇਸ ਤਰ੍ਹਾਂ ਕਰਕੇ ਤੁਸੀਂ ਇਹਨੂੰ ਕਲੀਨ ਕਰਨਾ ਆ। ਤੇ ਪਹਿਲਾਂ ਇੱਕ ਵਾਰ ਜ਼ਰੂਰ ਇਹ ਟ੍ਰਿਕ ਕਰਕੇ ਦੇਖਿਓ, ਸੋਡਾ, ਆਟਾ ਤੇ ਸਰਫ, ਤੇ ਦੇਖਿਓ ਕਿੰਨੀ ਕਮਾਲ ਦੀ ਟ੍ਰਿਕ ਆ। ਸ਼ਿੰਕ ਇੱਕਦਮ ਇਸ ਤਰ੍ਹਾਂ ਹੋ ਜਾਣਾ ਜਿਵੇਂ ਨਵਾਂ ਹੁੰਦਾ, ਨਵਾਂ ਹੀ ਲਗਾਇਆ ਹੁੰਦਾ। ਫਿਰ ਹੁਣ ਮੈਂ ਟ੍ਰਿਕਸ ਤੁਹਾਨੂੰ ਕਾਫੀ ਦੱਸੀਆਂ ਨੇ ਸ਼ਿੰਕ ਸਾਫ਼ ਕਰਨ ਦੀਆਂ, ਪਰ ਮੈਨੂੰ ਸਭ ਤੋਂ ਬੈਸਟ ਟ੍ਰਿਕ ਇਹ ਵਾਲੀ ਲੱਗੀ ਆ। ਇਹਨੂੰ ਆਪਾਂ ਥੋੜਾ ਜਿਹਾ ਗਿੱਲਾ ਕਰਾਂਗੇ। ਠੀਕ ਹੈ ਜੀ, ਮੈਨੂੰ ਇਹ ਬਹੁਤ ਜ਼ਿਆਦਾ ਵਧੀਆ ਟ੍ਰਿਕ ਲੱਗੀ ਆ।
ਤੇ ਇਹਦੇ ਨਾਲ ਇਹ ਆ ਕਿ ਮੇਰੇ ਦੋ ਤਿੰਨ ਦਿਨ ਜਿਹੜੇ ਜੇ ਮੈਂ ਜ਼ਿਆਦਾ ਡੀਪ ਕਲੀਨ ਨਹੀਂ ਕਰਦੀ ਨਾ, ਬਸ ਭਾਂਡੇ ਧੋ ਕੇ ਉਦਾਂ ਹੀ ਸਾਬਣ ਦੇ ਨਾਲ ਮਾੜਾ ਜਿਹਾ ਕਰ ਜਾਂਦੀ ਆ, ਤੇ ਇਹਦੇ ਨਾਲ ਦੋ ਤਿੰਨ ਦਿਨ ਭੈਣੋ ਲੰਘ ਜਾਂਦੇ ਆ। ਤੇ ਠੰਡ ਦੇ ਵਿੱਚ ਤੁਹਾਨੂੰ ਪਤਾ ਆ ਕਿ ਬਾਰ-ਬਾਰ ਸਾਬਣ ਦੇ ਨਾਲ ਕਲੀਨ ਕਰਨਾ ਇਹਨੂੰ ਬਹੁਤ ਔਖਾ ਲੱਗਦਾ, ਕਿਸੇ ਵੇਲੇ ਟਾਈਮ ਨਹੀਂ ਵੀ ਹੁੰਦਾ ਬੱਚਿਆਂ ਦੇ ਨਾਲ। ਤੇ ਤੁਸੀਂ ਜਦੋਂ ਕਿਚਨ ਦੀ ਕਲੀਨਿੰਗ ਕਰਦੇ ਹੋ ਨਾ, ਗੈਸ ਵਗੈਰਾ ਸਾਫ਼ ਕਰਦੇ ਹੋ, ਤੇ ਇਸ ਤਰੀਕੇ ਦੇ ਨਾਲ ਇਹ ਮਾੜਾ ਜਿਹਾ ਘੋਲ ਪਾ ਕੇ ਇਹਦੇ ਨਾਲ ਭੈਣੋ ਸਾਫ਼ ਕਰ ਲਿਆ ਕਰੋ। ਇੱਕ ਤਾਂ ਜਲਦੀ ਸਾਫ਼ ਹੁੰਦਾ, ਇੱਕ ਬਾਅਦ ਵਿੱਚ ਸਾਰਾ ਦਿਨ ਕੋਈ ਟੈਨਸ਼ਨ ਨਹੀਂ ਵੀ ਇੱਕ ਤੇ ਦਾਗ ਪੈ ਗਏ ਇਹਨੂੰ ਫੇਰ ਸਾਫ਼ ਕਰਨਾ। ਨਹੀਂ ਜੀ, ਇੱਕੋ ਵਾਰ ਕਲੀਨ ਕਰਨ ਦੇ ਨਾਲ ਇਹ ਬਹੁਤ ਜ਼ਿਆਦਾ ਸਾਫ਼ ਹੋ ਜਾਂਦਾ। ਹੁਣ ਤੁਸੀਂ ਸਟਾਰਟਿੰਗ ਤੇ ਵੀ ਵੀਡੀਓ ਦੇਖੀ ਆ ਤੇ ਤੁਸੀਂ ਹੁਣ ਵੀ ਲਾਸਟ ਤੱਕ ਦੇਖਿਓ ਕਿ ਸਿੰਕ ਸਾਫ਼ ਹੋਇਆ ਕਿ ਨਹੀਂ ਹੋਇਆ। ਠੀਕ ਹੈ ਜੀ। ਤੇ ਭੈਣੋ ਤੁਸੀਂ ਵੇਖਿਆ ਹੀ ਆ ਕਿ ਕਿੰਨੇ ਜ਼ਿਆਦਾ ਦਾਗ ਸੀਗੇ ਸਿੰਕ ਦੇ ਉੱਪਰ, ਤੇ ਸਿੰਕ ਨੇ ਜਿਉਂ-ਜਿਉਂ ਮੈਂ ਇਹਨੂੰ ਸਕਰਬਰ ਨੂੰ ਲਗਾਉਂਦੇ ਜਾਣਾ, ਇਹ ਸਿੰਕ ਸਾਡਾ ਲਿਸ਼ਕਦਾ ਜਾਣਾ। ਠੀਕ ਹੈ ਭੈਣੋ, ਬਸ ਇਸੇ ਤਰੀਕੇ ਦੇ ਨਾਲ ਮੈਂ ਇਹਨੂੰ ਰਗੜਦੇ ਜਾਣਾ। ਦੇਖੋ ਕੋਈ ਮਿਹਨਤ ਵੀ ਨਹੀਂ ਆ, ਕੋਈ ਖਰਚਾ ਵੀ ਨਹੀਂ ਆ, ਹਨਾ। ਤੇ ਟਾਈਮ ਵੀ ਸਾਰੇ ਪੰਜ ਕੁ ਮਿੰਟ ਵੀ ਨਹੀਂ ਲੱਗਦੇ, ਚਾਰ ਪੰਜ ਮਿੰਟ ਦੇ ਵਿੱਚ ਅੰਦਰ ਅੰਦਰ ਜਿਹੜਾ ਸਾਡਾ ਸਿੰਕ ਲਿਸ਼ਕ ਜਾਂਦਾ ਹੈ ਜੀ, ਇੱਕਦਮ ਨਵਾਂ ਹੋ ਜਾਂਦਾ ਹੈ। ਠੀਕ ਹੈ ਜੀ। ਤੇ ਇਸੇ ਤਰੀਕੇ ਦੇ ਨਾਲ ਤੁਸੀਂ ਸਿੰਕ ਨੂੰ ਸਾਫ਼ ਕਰ ਲਿਓ ਤੇ ਤੁਸੀਂ ਖੁਦ ਕਹਿਣਾ ਹੈ ਜੀ ਆਟੇ ਵਾਲੀ ਟ੍ਰਿਕ ਬਹੁਤ ਵਧੀਆ। ਬਸ ਇੱਕ ਕੰਮ ਜ਼ਰੂਰ ਭੈਣੋ ਕਰਿਓ ਕਿ ਸੁੱਕਾ ਹੋਊਗਾ ਨਾ ਸਿੰਕ ਤੇ ਫਿਰ ਜਿਹੜਾ ਥੋੜੀ ਦੇਰ ਉਹ ਟਿਕਦਾ ਆ ਮਿਸ਼ਰਣ ਜਿਹੜਾ ਆਪਾਂ ਪਾਇਆ, ਤੇ ਜੇ ਗਿੱਲਾ ਹੋਇਆ ਤਾਂ ਨਾਲੋਂ ਨਾਲ ਘੁਲੀ ਜਾਣਾ, ਹਨਾ, ਤੇ ਤਾਂ ਕਰਕੇ ਫਿਰ ਅਸਰ ਇੰਨਾ ਨਹੀਂ ਹੁੰਦਾ। ਇਸ ਕਰਕੇ ਪੂਰੀ ਵੀਡੀਓ ਨੂੰ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ ਤੇ ਪੂਰੇ ਉਸੇ ਮੈਥਡ ਮੈਥਡ ਦੇ ਨਾਲ ਹੀ ਭੈਣੋ ਟ੍ਰਿਕ ਕਰਿਆ ਕਰੋ। ਠੀਕ ਹੈ ਜੀ। ਤੇ ਭੈਣੋ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਬਹੁਤ ਸੋਹਣੇ ਕਮੈਂਟ ਕਰਦੇ ਹੋ, ਬੜੀ ਪਿਆਰੀ ਸੋਚ ਦੇ ਮਾਲਕ ਹੋ। ਬਸ ਇਸੇ ਤਰੀਕੇ ਨਾਲ ਸੋਹਣੇ ਸੋਹਣੇ ਕਮੈਂਟ ਕਰਦੇ ਰਿਹਾ ਕਰੋ ਤੇ ਹੌਸਲਾ ਵਧਾਉਂਦੇ ਰਿਹਾ ਕਰੋ। ਤੇ ਇਹ ਇਹੋ ਘੋਲ ਦੇ ਨਾਲ ਨਾ ਆਪਾਂ ਆਪਣੀ ਟੂਟੀ ਵੀ ਜਿਹੜੀ ਨਾਲ ਲੱਗੀ ਹੋਈ ਇਹਨੂੰ ਸਾਫ਼ ਕਰ ਲਾਂਗੇ। ਠੀਕ ਹੈ ਜੀ। ਇਹ ਟੂਟੀ ਕਿਉਂਕਿ ਟੂਟੀ ਵੀ ਸਟੀਲ ਦੀ ਆ ਤੇ ਸਿੰਕ ਵੀ ਸਟੀਲ ਦਾ ਹੈ, ਤੇ ਸਟੀਲ ਦੀਆਂ ਚੀਜ਼ਾਂ ਤੇ ਇਹ ਬਹੁਤ ਟ੍ਰਿਕ ਜਿਹੜੀ ਯੂਜ਼ਫੁੱਲ ਆ। ਤੇ ਆਪਣੀ ਟੈਪ ਵੀ ਨਾਲੇ ਸਾਫ਼ ਹੋ ਗਈ ਤੇ ਆਪਣਾ ਸਿੰਕ ਵੀ ਨਾਲੇ ਸਾਫ਼ ਹੋ ਗਿਆ। ਹੁਣ ਆਪਾਂ ਤੁਹਾਨੂੰ ਧੋ ਕੇ ਦਿਖਾਉਂਦੇ ਆ ਸਿੰਕ ਚੰਗੀ ਤਰ੍ਹਾਂ। ਹਾਂਜੀ, ਤੇ ਭੈਣੋ ਅਸੀਂ ਇਹਨੂੰ ਚੰਗੀ ਤਰ੍ਹਾਂ ਜਿਹੜਾ ਸਿੰਕ ਆ ਉਹ ਧੋ ਲਿਆ ਆ ਜੀ। ਤੇ ਚਲੋ ਮੈਂ ਤੁਹਾਨੂੰ ਵਿਖਾਉਂਦੀ ਆ। ਆਹ ਦੇਖੋ ਆਪਣੀ ਟੈਪ ਕਿੰਨੀ ਜ਼ਿਆਦਾ ਸਾਡੀ ਟੂਟੀ ਜਿਹੜੀ ਆ ਸਾਫ਼ ਹੋ ਗਈ ਆ। ਅੱਛਾ ਜੀ, ਤੇ ਆਪਾਂ ਇੱਥੇ ਸਟਾਰਟਿੰਗ ਤੇ ਤੁਹਾਨੂੰ ਦਿਖਾਇਆ ਸੀਗਾ ਕਿ ਕਿੰਨੀ ਗੰਦਗੀ ਸੀ, ਦੇਖੋ ਕਿੰਨਾ ਜ਼ਿਆਦਾ ਸਾਡਾ ਜਿਹੜਾ ਉਹ ਸਿੰਕ ਸਾਫ਼ ਹੋ ਗਿਆ। ਠੀਕ ਹੈ ਜੀ, ਬਿਲਕੁਲ ਐ ਚਮਕਣ ਲੱਗ ਗਿਆ, ਬਿਲਕੁਲ ਸਾਫ਼ ਹੋ ਗਿਆ। ਤੇ ਆਫਟਰ ਬਿਫੋਰ ਤੁਸੀਂ ਦੇਖੋ, ਇਹ ਵਾਲਾ ਜਿਹੜਾ ਅਸੀਂ ਸਾਫ਼ ਸਿੰਕ ਨਹੀਂ ਕੀਤਾ ਹੋਇਆ। ਠੀਕ ਹੈ ਜੀ, ਇਹ ਦੇਖੋ ਕਿੰਨਾ ਗੰਦਾ ਆ, ਦੇਖੋ ਵਿੱਚੋਂ ਵੀ ਕਿੰਨਾ ਗੰਦਾ ਆ। ਤੇ ਇੱਧਰ ਵੇਖੋ ਸਿੰਕ ਠੀਕ ਹੈ ਜੀ, ਆਫਟਰ ਬਿਫੋਰ ਤੁਹਾਡੇ ਸਾਹਮਣੇ ਆ। ਤੇ ਸ਼ਿੰਕ ਜਿਹੜਾ ਉਹ ਬਹੁਤ ਜ਼ਿਆਦਾ ਲਿਸ਼ਕਣ ਲੱਗ ਜਾਂਦਾ, ਇੱਕਦਮ ਨਵਾਂ ਲੱਗਦਾ। ਜੇ ਤੁਹਾਡਾ ਸ਼ਿੰਕ ਨਵਾਂ ਲੱਗਿਆ ਹੋਇਆ ਤੇ ਬਸ ਹਫਤੇ 'ਚ ਇੱਕ ਦੋ ਵਾਰੀ ਐਵੇਂ ਦੀ ਟ੍ਰਿਕ ਦੇ ਨਾਲ ਜ਼ਰੂਰ ਸਾਫ਼ ਕਰਿਆ ਕਰੋ, ਸ਼ਿੰਕ ਕਦੇ ਵੀ ਪੁਰਾਣਾ ਨਹੀਂ ਹੋਊਗਾ। ਤੇ ਜੇ ਤੁਹਾਡਾ ਸ਼ਿੰਕ ਭੈਣੋ ਪੁਰਾਣਾ ਆ ਤੇ ਤੁਸੀਂ ਇਹਨੂੰ ਤਿੰਨ ਤੋਂ ਚਾਰ ਵਾਰੀ ਹਫਤੇ 'ਚ ਕਰ ਸਕਦੇ ਹੋ ਤੇ ਤੁਹਾਡਾ ਸ਼ਿੰਕ ਵੀ ਜਿਹੜਾ ਉਹ ਲਿਸ਼ਕਾਂ ਮਾਰਨ ਲੱਗ ਜੂਗਾ। ਤੇ ਦੇਖੋ ਆਟੇ ਦਾ ਕਮਾਲ, ਰੋਟੀ ਤਾਂ ਆਪਾਂ ਆਟੇ ਦੀ ਖਾਂਦੇ ਖਾਂਦੇ ਆ, ਪਰ ਅੱਜ ਘੱਟ ਮਿਹਨਤ ਦੇ ਵਿੱਚ ਉਹਨੇ ਸਾਡਾ ਸ਼ਿੰਕ ਵੀ ਇੱਕਦਮ ਚਮਕਾ ਦਿੱਤਾ ਤੇ ਨਵਾਂ ਕਰ ਦਿੱਤਾ। ਠੀਕ ਹੈ ਭੈਣੋ, ਠੰਡ ਦੇ ਵਿੱਚ ਜ਼ਿਆਦਾ ਮਿਹਨਤ ਨਾ ਕਰਿਆ ਕਰੋ, ਐਵੇਂ ਦੀਆਂ ਛੋਟੀਆਂ-ਛੋਟੀਆਂ ਟ੍ਰਿਕਸ ਫੋਲੋ ਕਰ ਲਿਆ ਕਰੋ ਤੇ ਉਹਨਾਂ ਨਾਲ ਆਪਣੇ ਘਰ ਦੇ ਸਾਰੇ ਕੰਮ ਜਿਹੜੇ ਆ ਮਿੰਟਾਂ ਸਕਿੰਟਾਂ ਦੇ ਵਿੱਚ ਖਤਮ ਕਰ ਲਿਆ ਕਰੋ। ਠੀਕ ਹੈ ਜੀ, ਕਿਵੇਂ ਦੀ ਲੱਗੀ ਅੱਜ ਦੀ ਟ੍ਰਿਕ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਤੇ ਸੋਹਣੀ ਸੋਚ ਦੇ ਮਾਲਕੋ, ਬਸ ਕਮੈਂਟ ਸੋਹਣਾ ਜਿਹਾ ਜਿਵੇਂ ਰੋਜ਼ ਕਰਦੇ ਹੋ ਉਵੇਂ ਕਰ ਦਿਓ। ਤੇ ਵਾਹਿਗੁਰੂ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਜੀ। ਚੰਗਾ ਭੈਣੋ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।